ਧੂਰੀ ਦੇ ਸੰਗਰੂਰ ਰੋਡ ਤੇ ਉਸ ਸਮੇਂ ਭਿਆਨਕ ਸੜਕ ਹਾਦਸਾ ਹੋ ਗਿਆ, ਜਦੋਂ ਇੱਕ ਬੇਕਾਬੂ ਟਰੱਕ ਖੜ੍ਹੀ ਕਾਰ ਨਾਲ ਟਕਰਾ ਗਿਆ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਦੇ ਚੀਥੜੇ ਉੱਡ ਗਏ ਅਤੇ ਟਰੱਕ ਵੀ ਪਲਟ ਗਿਆ। ਇਸ ਹਾਦਸੇ ਦੌਰਾਨ ਟਰੱਕ ਨੇ ਜਿੱਥੇ ਹੋਰ ਦੋ ਗੱਡੀਆਂ ਨੂੰ ਨੁਕਸਾਨ ਪਹੁੰਚਾਇਆ, ਉੱਥੇ ਹੀ ਟਰੱਕ ਡਰਾਈਵਰ ਵੀ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਰੈਫਰ ਕੀਤਾ ਗਿਆ ਹੈ। ਚਸ਼ਮਦੀਦਾਂ ਨੇ ਦੱਸਿਆ ਕਿ ਇਹ ਗੱਡੀਆਂ ਸੜਕ ਕਿਨਾਰੇ ਖੜ੍ਹੀਆਂ ਸਨ ਕਿ ਪਿੱਛੋਂ ਆ ਰਹੇ ਟਰੱਕ ਨੇ ਆਪਣਾ ਸੰਤੁਲਨ ਖੋ ਲਿਆ ਅਤੇ ਉਹ ਇਹਨਾਂ ਗੱਡੀਆਂ ਨਾਲ ਟਕਰਾ ਗਿਆ।
ਜੀ, ਇਹ ਚਾਹ ਪੀਣ ਲਈ ਰੁਕੇ ਸੀ ਕਾਰ ਵਾਲੇ ਬਾਈ, ਤੇ ਇਹ ਸਾਈਡ ਤੇ ਖੜੇ ਸੀ, ਪਿੱਛੋਂ ਟਰਾਲਾ ਬਹੁਤ ਤੇਜ਼ ਆਇਆ ਤੇ ਉਹਨਾਂ ਨੇ ਇਹਨਾਂ ਨੂੰ ਟੱਕਰ ਮਾਰਤੀ।
ਕਿੰਨੀਆਂ ਗੱਡੀਆਂ ਨੂੰ ਟੱਕਰ ਮਾਰਤੀ ਇਹਨੂੰ?
ਅਹ ਤਿੰਨ ਗੱਡੀਆਂ ਖੜੇ ਸੀ, ਦੋ ਵੱਡੀਆਂ ਗੱਡੀਆਂ ਸੀ, ਇੱਕ ਇਹਨਾਂ ਦੀ ਕਾਰ ਸੀ। ਪਹਿਲਾਂ ਦੂਜੀ ਗੱਡੀ 'ਚ ਲੱਗਿਆ ਤੇ ਉਸ ਤੋਂ ਬਾਅਦ ਇਹਨਾਂ ਜਾ ਕੇ ਟੱਕਰ ਮਾਰੀ ਆ ਜੀ ਉਹਨੇ।
ਤੁਸੀਂ ਇੱਥੇ ਚਾਹ ਬਣਾਉਂਦੇ ਹੋ?
ਹਾਂ ਜੀ ਹਾਂ, ਆਪਣਾ ਇਹ ਢਾਬਾ ਆਪਣੀ ਆ ਜੀ।
ਕੋਈ ਨੁਕਸਾਨ ਦਾ ਹਿਸਾਬ ਨਾਲ ਕੋਈ ਬੰਦ- ਕੋਈ ਸੱਟਾਂ ਫੇਟਾਂ?
ਨਹੀਂ, ਬੰਦੇ ਦਾ ਨੁ- ਨੁਕਸਾਨ ਤਾਂ ਠੀਕ ਆ, ਬਚ ਗਿਆ ਜੀ। ਬਾਕੀ ਆ ਜਿਹੜਾ ਡਰਾਈਵਰ ਹੈਗਾ ਵਹੀਕਲ ਦਾ ਨੁਕਸਾਨ ਆ ਜੀ।
ਸਾਡੀ ਗੱਡੀ ਆ ਕਰੋਲਾ ਅਲਟਿਸ ਸੀ ਤੇ ਦੋ ਗੱਡੀਆਂ ਇੱਧਰ ਪਿੱਛੇ ਖੜੀਆਂ ਨੇ। ਅਸੀਂ ਉਰੇ ਸਰ ਚਾਹ ਪੀਣ ਆਏ ਸੀ, ਮਾਰਨਿੰਗ ਟਾਈਮ ਦਾ ਟਾਈਮ ਸੀ। ਅਸੀਂ ਚਾਹ ਪੀਂਦੇ ਹੋਏ ਗੱਡੀ ਦੇ ਵਿੱਚ ਬਾ ਪੈਸੇ ਦੇ ਕੇ ਜਾ ਰਹੇ ਆਂਗੇ ਤੇ ਇੱਕੋ ਲੱਗਦਾ ਗੱਡੀ ਦੀ ਅੱਖ ਲੱਗੀ ਡਰਾਈਵਰ ਦੀ, ਪਤਾ ਨਹੀਂ ਮੈਨੂੰ ਕੀ ਹੋਇਆ ਉਹਨੂੰ। ਉਹਨੇ ਪਹਿਲੀ ਗੱਡੀ ਪਹਿਲਾਂ ਤਾਂ ਉਹ ਗੱਡੀ ਚਾਰ ਸੌ ਸੱਤ ਦੇ ਵਿੱਚ ਮਾਰਿਆ, ਉਸ ਤੋਂ ਬਾਅਦ ਆਹ ਪਿੱਛੇ ਗੱਡੀ ਖੜੀ ਹੈਗੀ, ਇਹਦੇ ਵਿੱਚ ਮਾਰਿਆ ਸਰ। ਫਿਰ ਇਹਨੇ ਸਾਨੂੰ ਘੜੀਸਦੀ ਹੋਈ ਗੱਡੀ ਇੱਧਰ ਲੈ ਗਈ ਹੈਗੀ ਕੰਧ ਵੱਲ ਨੂੰ।
ਨੁਕਸਾਨ ਦੀ ਗੱਲ ਕੀਤੀ ਜਾਵੇ?
ਸਰ, ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ ਹੈਗਾ। ਬਾਕੀ ਸਰ ਤੁਹਾਡੇ ਸਾਹਮਣੇ ਸਾਡਾ ਸਾਰਾ ਜੋ ਵੀ ਨੁਕਸਾਨ ਹੋਇਆਗਾ। ਬਾਕੀ ਆਹ ਦੂਜੀਆਂ ਗੱਡੀਆਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਜਿਵੇਂ ਘੋ- ਉਹਦੇ ਘੋੜੇ ਦੇ ਕੈਬਨ ਦੀ ਗੱਲ ਕੀਤੀ ਜਾਵੇ, ਡਰਾਈਵਰ ਬੜੀ ਮੁਸ਼ਕਲ ਨਾਲ ਕੱਢਿਆ ਹੋਣਾ।
ਡਰਾਈਵਰ ਸਰ ਬਹੁਤ ਮੁਸ਼ਕਿਲ ਨਾਲ ਅਸੀਂ ਹੀ ਕੱਢਿਆ। ਪਹਿਲਾਂ ਸਰ ਅਸੀਂ ਨਿਕਲੇਂਗੇ, ਠੀਕ ਨਹੀਂ, ਫਿਰ ਸਰ ਉਸ ਤੋਂ ਬਾਅਦ ਅਸੀਂ ਉਹਨੂੰ ਕੱਢਿਆ ਕਿਉਂਕਿ ਉਹਦੇ ਕੂਕਾਂ ਸੁਣ ਰਹੀਆਂ ਸੀ ਸਾਨੂੰ।
ਕਿੰਨੇ ਜਾਣੇ ਤੇ ਉਹਦੇ ਵਿੱਚ?
ਉਹਦੇ ਵਿੱਚ ਸਰ ਇੱਕ ਜਾਣਾ ਹੀ ਸੀ।
ਕਿਵੇਂ ਆ ਉਹਦੀ ਹਾਲਾਤ ਨੂੰ ਦੇਖੇ ਜਾਓ?
ਉਹਦੇ ਹਾਲਾਤ ਸਰ ਉਹਦੇ ਚੈਸਟ ਦੇ ਵਿੱਚ ਹੋਲ ਹੋ ਗਿਆ ਹੈ ਤੇ ਉਹਦੇ ਕਰ- ਉਹਨੂੰ ਨਾਲ ਦੀ ਨਾਲ ਅਸੀਂ ਐਂਬੂਲੈਂਸ ਬੁਲਾ ਕੇ ਸੰਗਰੂਰ ਰੈਫਰ ਕਰਤੇ।
ਸਵੇਰੇ ਚਾਰ ਵਜੇ ਦੀ ਘਟਨਾ ਜੀ। ਇਹ ਡਰਾਈਵਰ ਜਿਹੜਾ ਘੋੜੇ ਵਾਲਾ ਗਾ, ਇਹ ਗੁਰਸਿੱਖ ਬੰਦਾ ਗਾ ਜੀ। ਅੱਖ ਲੱਗ ਗਈ ਸੀ ਇਹਦੀ ਜੀ। ਮਗਰ ਇਹ ਤਿੰਨ ਗੱਡੀਆਂ ਖੜੀਆਂ ਸੀ, ਇਹ ਤਿੰਨੇ ਗੱਡੀਆਂ ਦੇ ਵਿੱਚ ਲੈ ਕੇ ਆਂਦਾ ਹੋਇਆ ਹੋਇਆ ਜੀ।
ਅਸੀਂ ਸਰ ਸਵੇਰ ਤਕਰੀਬਨ ਚਾਰ ਵਜੇ ਦੇ ਕਰੀਬ ਬੇਨੇ ਤੋਂ ਇੱਕ ਯਾਰ ਦੋਸਤ ਦੀ ਨਾ ਪਾਰਟੀ ਤੋਂ ਆਏ ਸੀਗੇ ਤੇ ਅਸੀਂ ਇੱਥੇ ਇੱਕ ਢਾਬਾ, ਢਾਬੇ ਤੇ ਬਹਿ ਕੇ ਚਾਹ ਪੀ ਰਹੇ ਸੀਗੇ। ਅਸੀਂ ਗੱਡੀ ਦੇ ਵਿੱਚ ਹੀ ਬੈਠੇ ਚਾਹ ਪੀ ਰਹੇ ਸੀਗੇ। ਜ਼ਿਆਦਾ ਚਲੋ ਜ਼ਿਆਦਾ ਗਰਮੀ ਹੋਣ ਕਰਕੇ ਗੱਡੀ 'ਚ ਏਸੀ ਛੱਡ ਕੇ ਅਸੀਂ ਵਿੱਚ ਹੀ ਚਾਹ ਪੀ ਰਹੇ ਸੀਗੇ ਤੇ ਅਸੀਂ ਬਸ ਅ, ਤੁਸੀਂ ਲਾ ਲਓ ਵੀ ਅਸੀਂ ਅ, ਢਾਬੇ ਵਾਲੇ ਨੂੰ ਪੇਮੈਂਟ ਦੇ ਰਹੇ ਸੀਗੇ ਤੇ ਬਕਾਇਆ ਫੜਨਾ ਸੀ ਸਿਰਫ ਅਸੀਂ। ਸਿਰਫ ਅਸੀਂ ਦੇਖਿਆ ਤਾਂ ਜੀ ਇੱਕ ਜ਼ੋਰਦਾਰ ਖੜਕਾ ਹੋਇਆ ਟਾਇਰਾਂ ਦਾ, ਬ੍ਰੇਕ ਦਾ, ਤੇ ਇੰਨੀ ਸਾਨੂੰ ਸਾਡੀ ਗੱਡੀ ਇੰਨੀ ਕੁ ਜ਼ਿਆਦਾ ਜ਼ੋਰ ਨਾਲ ਹਿੱਟ ਕੀਤੀ ਕਿ ਸਾਨੂੰ ਸੁ- ਕੁਛ ਵੀ ਸੁੱਝਿਆ ਨਹੀਂ। ਆਹ ਦੇਖੋ ਸਾਡੀ ਗੱਡੀ ਦਾ ਹਾਲ।
ਯਾਨੀ ਖੜੀ ਗੱਡੀ ਦੇ ਅੱਗੇ ਲੱਗਿਆ ਅੱਗੇ।
ਖੜੀ ਗੱਡੀ ਦੇ ਜੀ।
ਤਿੰਨ ਗੱਡੀਆਂ ਨੂੰ ਇਹਨੇ ਬਹੁਤ ਜ਼ੋਰਦਾਰ ਟ- ਟੱਕਰ ਮਾਰੀ ਹੈਗੀ। ਤੀਸਰੀ ਮ- ਤੀਜੇ ਨੰਬਰ ਤੇ ਸਾਡੀ ਗੱਡੀ ਖੜੀ ਸੀਗੀ। ਇੰਨੀ ਜ਼ੋਰ ਦੀ ਟੱਕਰ ਮਾਰੀ ਕਿ ਗੱਡੀ ਦਾ ਹਾਲ ਦੇਖ ਸਕਦੇ ਹੋ ਤੁਸੀਂ, ਅਸੀਂ ਸ਼ੀਸ਼ੇ ਤੋੜ ਕੇ ਬਾਹਰ ਨਿਕਲੇ ਆ। ਇੱਕ ਸਾਡਾ ਬੰਦਾ ਅ, ਧੂਰੀ ਸਿਵਲ ਦੇ ਵਿੱਚ ਐਡਮਿਟ ਆ, ਸੀਰੀਅਸ ਆ, ਤੇ ਇਹ ਜਿਹੜਾ ਗੱਡੀ ਦਾ ਡਰਾਈਵਰ ਆ, ਇਹਨੂੰ ਵੀ ਅਸੀਂ ਗੱਡੀ ਦੇ ਵਿੱਚੋਂ ਕੱਢਿਆ, ਐਂਬੂਲੈਂਸ ਬੁਲਾਈ ਤੇ ਇਹਨੂੰ ਅਸੀਂ ਅ, ਸਿਵਲ ਆਪਣਾ ਜਿਹੜਾ ਸੰਗਰੂਰ ਆ ਉੱਥੇ ਐਡਮਿਟ ਕਰਵਾਇਆ ਗਾ।
ਜਿਹੜਾ ਦੂਜੀਆਂ ਗੱਡੀਆਂ ਡਰਾਈਵਰ ਨੇ, ਉਹ ਠੀਕ ਠਾਕ ਨੇ ਜਿਹੜੇ ਨਾਲ ਅਟੈਚ ਹੋਏ?
ਉਹ ਠੀਕ ਠਾਕ ਨੇ ਜੀ, ਹਾਂਜੀ, ਉਹ ਤਾਂ ਗੱਡੀਆਂ ਤੋਂ ਬਾਹਰ ਸੀ, ਅਸੀਂ ਗੱਡੀ ਦੇ ਵਿੱਚ ਹੀ ਬੈਠੇ ਸੀਗੇ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਹੈ, ਕੀ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਅਧਿਕਾਰੀ ਸਰ, ਦੇਖੋ, ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਹੈ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੀ ਖੜੀ ਗੱਡੀ ਦੇ ਵਿੱਚ ਸਾਡਾ ਮਤਲਬ ਕਿ ਹਿੱਟ ਹੋਇਆ ਹੈਗਾ, ਸਾਡਾ ਨੁਕਸਾਨ ਹੋਇਆ ਬਹੁਤ ਜ਼ਿਆਦਾ। ਦੇਖ ਸਕਦੇ ਹੋ ਗੱਡੀ ਦਾ ਚੂਰਾ ਚੂਰਾ ਹੋ ਚੁੱਕਿਆ। ਗੱਡੀ ਦੀ ਕੋਈ ਰਿਪੇਅਰ ਵਾਲੀ ਇਹਦੀ ਕੰਡੀਸ਼ਨ ਹੈ ਨਹੀਂ ਵੀ ਇਹ ਗੱਡੀ ਰਿਪੇਅਰ ਵੀ ਹੋ ਸਕਦੀ ਹੈ।
ਗੱਡੀਆਂ ਦੇ ਮਾਲਕ ਵਗੈਰਾ ਆਏ ਨੇ ਉਰੇ ਕੋਈ?
ਮਾਲਕ ਆਏ ਸੀਗੇ ਜੋ ਬੜੀ ਰੂਡ ਲੈਂਗੁਏਜ ਦੇ ਵਿੱਚ ਗੱਲ ਕੀਤੀ ਆ ਤੇ ਉਹ ਕਹਿੰਦੇ ਵੀ ਸੋਤੋਂ ਜੋ ਹੁੰਦਾ ਕਰ ਲਓ, ਸਾਡਾ ਇੰਸ਼ੋਰੈਂਸ ਹੈਗਾ, ਸਾਨੂੰ ਸਾਡੀ ਗੱਡੀ ਮਿਲ ਜਾਣੀ ਹੈ।